ਅ, ਦੇਖੀਏ, ਮਾਨਯੋਗ ਮੁੱਖ ਮੰਤਰੀ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੇ ਬੜੇ ਕਲੀਅਰ ਡਾਇਰੈਕਸ਼ਨ ਨੇ ਕਿ ਜਿਹੜੇ ਵੀ ਨਸ਼ਾ ਤਸਕਰਾਂ ਨੇ ਨਸ਼ੇ ਦੇ ਗੈਰ ਕਾਨੂੰਨੀ ਧੰਦੇ ਨਾਲ ਕਾਲੀ ਕਮਾਈ ਕਰਦੇ ਹੋਏ ਕੋਈ ਨਜਾਇਜ਼ ਉਸਾਰੀਆਂ ਕੀਤੀਆਂ ਨੇ ਤੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਊਗੀ। ਅੱਜ ਬਨੂੜ ਦੇ ਏਰੀਏ 'ਚ ਹਿਮੋਨ ਲਾਲ ਮੋਣੀ ਤੇ ਸੁਰਜੀਤ ਸਿੰਘ ਜਿਹੜੇ ਦੋ ਭਰਾ ਨੇ, ਜਿਨ੍ਹਾਂ ਤੇ ਪੰਜ ਤੋਂ ਵੱਧ ਮੁਕੱਦਮੇ ਨਸ਼ਾ ਤਸਕਰੀ ਦੇ ਦਰਜ ਨੇ ਤੇ ਉਹਨਾਂ ਦੀ ਨਜਾਇਜ਼ ਬਣਾਈ ਹੋਈ ਕੋਠੀ ਜਿਹੜੀ ਆ, ਕਾਫੀ ਆਲੀਸ਼ਾਨ ਮਕਾਨ ਜਿਹੜਾ ਆ, ਉਹਦੇ ਤੇ ਅੱਜ ਐਕਸ਼ਨ ਹੋਣਾ ਆ। ਤੇ ਨਗਰ ਕੌਂਸਲ ਬਨੂੜ ਨੇ ਪੁਲਿਸ ਸਿਕਿਉਰਿਟੀ ਦੀ ਮੰਗ ਕੀਤੀ ਸੀ ਤੇ ਅਸੀਂ ਇੱਥੇ ਹਾਜ਼ਰ ਆਏ ਹਾਂ। ਤੇ ਮੈਂ ਸਾਰੇ ਨਸ਼ਾ ਤਸਕਰਾਂ ਨੂੰ ਸਖਤ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਪੰਜਾਬ ਦੇ ਯੁਵਾਵਾਂ ਦੀ ਜ਼ਿੰਦਗੀ ਨਾਲ ਖੇਡ ਕੇ ਤੇ ਉਹਨਾਂ ਨੂੰ ਨਸ਼ਿਆਂ ਦੇ ਦਲਦਲ 'ਚ ਰੋਲ ਕੇ ਜੇਕਰ ਨਜਾਇਜ਼ ਉਸਾਰੀਆਂ ਕੀਤੀਆਂ ਜਾਣਗੀਆਂ ਤੇ ਇੱਕ ਐਗਜ਼ੈਂਪਲਰੀ ਐਕਸ਼ਨ ਕਰਦੇ ਹੋਏ ਤੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਕੀਤੀ ਜਾਊ। ਅ, ਦੇਖੀਏ, ਮਾਨਯੋਗ ਮੁੱਖ ਮੰਤਰੀ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੇ ਬੜੇ ਕਲੀਅਰ ਡਾਇਰੈਕਸ਼ਨ ਨੇ ਕਿ ਜਿਹੜੇ ਵੀ ਨਸ਼ਾ ਤਸਕਰਾਂ ਨੇ ਨਸ਼ੇ ਦੇ ਗੈਰ ਕਾਨੂੰਨੀ ਧੰਦੇ ਨਾਲ ਕਾਲੀ ਕਮਾਈ ਕਰਦੇ ਹੋਏ ਕੋਈ ਨਜਾਇਜ਼ ਉਸਾਰੀਆਂ ਕੀਤੀਆਂ ਨੇ ਤੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਊਗੀ। ਅੱਜ ਬਨੂੜ ਦੇ ਏਰੀਏ 'ਚ ਹਿਮੋਨ ਲਾਲ ਮੋਣੀ ਤੇ ਸੁਰਜੀਤ ਸਿੰਘ ਜਿਹੜੇ ਦੋ ਭਰਾ ਨੇ, ਜਿਨ੍ਹਾਂ ਤੇ ਪੰਜ ਤੋਂ ਵੱਧ ਮੁਕੱਦਮੇ ਨਸ਼ਾ ਤਸਕਰੀ ਦੇ ਦਰਜ ਨੇ ਤੇ ਉਹਨਾਂ ਦੀ ਨਜਾਇਜ਼ ਬਣਾਈ ਹੋਈ ਕੋਠੀ ਜਿਹੜੀ ਆ, ਕਾਫੀ ਆਲੀਸ਼ਾਨ ਮਕਾਨ ਜਿਹੜਾ ਆ, ਉਹਦੇ ਤੇ ਅੱਜ ਐਕਸ਼ਨ ਹੋਣਾ ਆ। ਤੇ ਨਗਰ ਕੌਂਸਲ ਬਨੂੜ ਨੇ ਪੁਲਿਸ ਸਿਕਿਉਰਿਟੀ ਦੀ ਮੰਗ ਕੀਤੀ ਸੀ ਤੇ ਅਸੀਂ ਇੱਥੇ ਹਾਜ਼ਰ ਆਏ ਹਾਂ। ਤੇ ਮੈਂ ਸਾਰੇ ਨਸ਼ਾ ਤਸਕਰਾਂ ਨੂੰ ਸਖਤ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਪੰਜਾਬ ਦੇ ਯੁਵਾਵਾਂ ਦੀ ਜ਼ਿੰਦਗੀ ਨਾਲ ਖੇਡ ਕੇ ਤੇ ਉਹਨਾਂ ਨੂੰ ਨਸ਼ਿਆਂ ਦੇ ਦਲਦਲ 'ਚ ਰੋਲ ਕੇ ਜੇਕਰ ਨਜਾਇਜ਼ ਉਸਾਰੀਆਂ ਕੀਤੀਆਂ ਜਾਣਗੀਆਂ ਤੇ ਇੱਕ ਐਗਜ਼ੈਂਪਲਰੀ ਐਕਸ਼ਨ ਕਰਦੇ ਹੋਏ ਤੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਕੀਤੀ ਜਾਊ। ਅ, ਦੇਖੀਏ, ਮਾਨਯੋਗ ਮੁੱਖ ਮੰਤਰੀ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੇ ਬੜੇ ਕਲੀਅਰ ਡਾਇਰੈਕਸ਼ਨ ਨੇ ਕਿ ਜਿਹੜੇ ਵੀ ਨਸ਼ਾ ਤਸਕਰਾਂ ਨੇ ਨਸ਼ੇ ਦੇ ਗੈਰ ਕਾਨੂੰਨੀ ਧੰਦੇ ਨਾਲ ਕਾਲੀ ਕਮਾਈ ਕਰਦੇ ਹੋਏ ਕੋਈ ਨਜਾਇਜ਼ ਉਸਾਰੀਆਂ ਕੀਤੀਆਂ ਨੇ ਤੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਊਗੀ। ਅੱਜ ਬਨੂੜ ਦੇ ਏਰੀਏ 'ਚ ਹਿਮੋਨ ਲਾਲ ਮੋਣੀ ਤੇ ਸੁਰਜੀਤ ਸਿੰਘ ਜਿਹੜੇ ਦੋ ਭਰਾ ਨੇ, ਜਿਨ੍ਹਾਂ ਤੇ ਪੰਜ ਤੋਂ ਵੱਧ ਮੁਕੱਦਮੇ ਨਸ਼ਾ ਤਸਕਰੀ ਦੇ ਦਰਜ ਨੇ ਤੇ ਉਹਨਾਂ ਦੀ ਨਜਾਇਜ਼ ਬਣਾਈ ਹੋਈ ਕੋਠੀ ਜਿਹੜੀ ਆ, ਕਾਫੀ ਆਲੀਸ਼ਾਨ ਮਕਾਨ ਜਿਹੜਾ ਆ, ਉਹਦੇ ਤੇ ਅੱਜ ਐਕਸ਼ਨ ਹੋਣਾ ਆ। ਤੇ ਨਗਰ ਕੌਂਸਲ ਬਨੂੜ ਨੇ ਪੁਲਿਸ ਸਿਕਿਉਰਿਟੀ ਦੀ ਮੰਗ ਕੀਤੀ ਸੀ ਤੇ ਅਸੀਂ ਇੱਥੇ ਹਾਜ਼ਰ ਆਏ ਹਾਂ। ਤੇ ਮੈਂ ਸਾਰੇ ਨਸ਼ਾ ਤਸਕਰਾਂ ਨੂੰ ਸਖਤ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਪੰਜਾਬ ਦੇ ਯੁਵਾਵਾਂ ਦੀ ਜ਼ਿੰਦਗੀ ਨਾਲ ਖੇਡ ਕੇ ਤੇ ਉਹਨਾਂ ਨੂੰ ਨਸ਼ਿਆਂ ਦੇ ਦਲਦਲ 'ਚ ਰੋਲ ਕੇ ਜੇਕਰ ਨਜਾਇਜ਼ ਉਸਾਰੀਆਂ ਕੀਤੀਆਂ ਜਾਣਗੀਆਂ ਤੇ ਇੱਕ ਐਗਜ਼ੈਂਪਲਰੀ ਐਕਸ਼ਨ ਕਰਦੇ ਹੋਏ ਤੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਕੀਤੀ ਜਾਊ। ਅ, ਦੇਖੀਏ, ਮਾਨਯੋਗ ਮੁੱਖ ਮੰਤਰੀ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੇ ਬੜੇ ਕਲੀਅਰ ਡਾਇਰੈਕਸ਼ਨ ਨੇ ਕਿ ਜਿਹੜੇ ਵੀ ਨਸ਼ਾ ਤਸਕਰਾਂ ਨੇ ਨਸ਼ੇ ਦੇ ਗੈਰ ਕਾਨੂੰਨੀ ਧੰਦੇ ਨਾਲ ਕਾਲੀ ਕਮਾਈ ਕਰਦੇ ਹੋਏ ਕੋਈ ਨਜਾਇਜ਼ ਉਸਾਰੀਆਂ ਕੀਤੀਆਂ ਨੇ ਤੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਊਗੀ।
ਅੱਜ ਬਨੂੜ ਦੇ ਏਰੀਏ 'ਚ ਹਿਮੋਨ ਲਾਲ ਮੋਣੀ ਤੇ ਸੁਰਜੀਤ ਸਿੰਘ ਜਿਹੜੇ ਦੋ ਭਰਾ ਨੇ, ਜਿਨ੍ਹਾਂ ਤੇ ਪੰਜ ਤੋਂ ਵੱਧ ਮੁਕੱਦਮੇ ਨਸ਼ਾ ਤਸਕਰੀ ਦੇ ਦਰਜ ਨੇ, ਤੇ ਉਹਨਾਂ ਦੀ ਨਜਾਇਜ਼ ਬਣਾਈ ਹੋਈ ਕੋਠੀ ਜਿਹੜੀ ਆ, ਕਾਫੀ ਆਲੀਸ਼ਾਨ ਮਕਾਨ ਜਿਹੜਾ ਆ, ਉਹਦੇ ਤੇ ਅੱਜ ਐਕਸ਼ਨ ਹੋਣਾ ਆ। ਤੇ ਨਗਰ ਕੌਂਸਲ ਬਨੂੜ ਨੇ ਪੁਲਿਸ ਸਿਕਿਉਰਿਟੀ ਦੀ ਮੰਗ ਕੀਤੀ ਸੀ ਤੇ ਅਸੀਂ ਇੱਥੇ ਹਾਜ਼ਰ ਆਏ ਹਾਂ। ਤੇ ਮੈਂ ਸਾਰੇ ਨਸ਼ਾ ਤਸਕਰਾਂ ਨੂੰ ਸਖਤ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਪੰਜਾਬ ਦੇ ਯੁਵਾਵਾਂ ਦੀ ਜ਼ਿੰਦਗੀ ਨਾਲ ਖੇਡ ਕੇ ਤੇ ਉਹਨਾਂ ਨੂੰ ਨਸ਼ਿਆਂ ਦੇ ਦਲਦਲ 'ਚ ਰੋਲ ਕੇ ਜੇਕਰ ਨਜਾਇਜ਼ ਉਸਾਰੀਆਂ ਕੀਤੀਆਂ ਜਾਣਗੀਆਂ ਤੇ ਇੱਕ ਐਗਜ਼ੈਂਪਲਰੀ ਐਕਸ਼ਨ ਕਰਦੇ ਹੋਏ ਤੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਕੀਤੀ ਜਾਊਗੀ।